ਮਾਤਾ, ਜਦੋਂ ਫਿਰ ਵਿਪਤਾ ਪਈ ਹੈ, ਕਿੱਦਾਂ ਕਿੱਦਾਂ ਇਹ ਚੋਂ ਨਿਕਲੇ ਹੋ ਤੁਸੀਂ? ਵੀ ਪਾਣੀ ਕਿੰਨਾ ਕਿੰਨਾ?
ਬੜੀ ਜਿੱਦਣ ਅਸੀਂ ਲਿੱਤਾ ਸੀ ਨਾ, ਮੇਰੇ ਮੁੰਡੇ ਨੇ ਮੈਨੂੰ ਇੰਨੇ ਇੰਨੇ ਪਾਣੀ ਚੋਂ ਕੱਢ ਕੇ ਖੜਿਆ ਸੀ। ਤੇ ਮੈਂ ਰਾਮਾ ਆਇਆ, ਦਾਣੇ ਕੱਢ ਲੈ ਬਾਹਰ, ਦਾਣੇ ਕਹਿੰਦਾ ਆਪਣੀ ਜਾਨ ਨਾਲ ਦੇਖ ਦਾਣੇ ਲੱਭਣ ਦੇ ਦੀ।
ਕੀ ਹਾਲਾਤ ਨੇ ਇਸ ਸਮੇਂ? ਜੇਕਰ ਗੱਲ ਕਰੀ ਤੁਹਾਡੇ ਮਕਾਨ ਦੀ, ਦੇਖਿਆ ਵੀ ਉਹ ਦੀਵਾਰ ਵੀ ਢਹਿ ਗਈ ਤੇ ਨਾਲ ਕਿੰਨਾ ਪਾਣੀ ਵਗਣ ਡਿਆ ਤੇ।
ਹਾਂਜੀ, ਕੀ ਕਰਨਾ ਫਿਰ, ਦੁਨੀਆ ਨਾਲ ਹੀ ਆ ਪੁੱਤਰ। ਜੋ ਦੁਨੀਆ ਨਾਲ ਅਸੀਂ ਵੀ ਜੇ ਰੁੜ ਜਾਂਦੇ ਤੇ ਸਾਰੀ ਦੁਨੀਆ ਨੇ ਚੱਲ ਜਾਣਾ ਸੀ। ਤੇ ਇੰਨਾ ਸ਼ੁਕਰ ਕਰੋ, ਚਲੋ ਆਪਣੇ ਦੌੜ ਗਏ ਛੇਤੀ ਨਾਲ ਹੀ, ਸਮਾਨ ਸਮੂਨ ਛੱਡਿਆ।
ਹੂੰ
ਇੰਨਾ ਨਾ ਯਕਦਮ ਤੇ ਟੁੱਟ ਗਈ, ਇੰਨਾ ਨਾ ਪਾਣੀ ਹੈਗਾ।
ਹੂੰ
ਤੇ ਬੱਕਰੀਆਂ ਇਹ ਜਾਣ ਹੀ ਨਾ ਅਸੀਂ ਖਿੱਚ ਖਿੱਚ ਕੇ ਬੜੀ ਮੁਸ਼ਕਲ ਖੜੀਆਂ। ਚਲੋ ਜਾਨਵਰ ਅਸੀਂ ਬਚਾ ਲਏ, ਇੱਕ ਵਿਚਾਰੀ ਬੜੀ ਔਖੀ ਹੋ ਗਈ ਹੈ ਜਿਹੜੀ ਇਹ ਨਿੱਕੀ ਹੈ।
ਹੂੰ। ਮਾਤਾ ਜੀ, ਆਹ ਮੈਂ ਦੇਖਿਆ ਅੰਦਰ ਹੀ ਸਾਰਾ ਤੁਸੀਂ ਰੋਟੀ ਪਾਣੀ ਦਾ ਸਿਸਟਮ ਵੀ ਕੀਤਾ ਹੋਇਆ, ਤਾਂ ਚੁੱਲ੍ਹਾ ਵੀ ਅੰਦਰ ਰੱਖਿਆ, ਤੇ ਇਹ ਹਾਲਾਤਾਂ 'ਚ
ਚਲੋ ਹਾਂ, ਕੀ ਕਰਨਾ ਫਿਰ।
ਮਤਲਬ ਮਕਾਨ ਸਾਰਾ ਆਪ ਬਣਾਇਆ ਹੈ?
ਹਾਂਜੀ, ਆਪੇ ਬਣਾ ਲਿਆ। ਧੀ ਚੀ ਕੱਟਣਾ, ਟਾਈਮ ਪਾਸ ਹੀ ਕਰਨਾ ਹੈ, ਔਰ ਕਿੱਥੇ ਜਾਣਾ।
ਹੂੰ
ਇਹ ਵਿਚਾਰਾ ਦਿਹਾੜੀਦਾਰ ਆ ਤੇ ਇਹਨੇ ਬੱਕਰੀਆਂ ਰੱਖੀ ਦੀਆਂ।
ਹੂੰ
ਇਹ ਪਹਿਲਾ ਚਾਂਸ ਹੈ ਬਾਬੇ ਹੋਣੀ ਸਾਡੇ ਘਰ ਦਰਸ਼ਨ ਪਾਉਣ ਆਈਆਂ, ਅਸੀਂ ਇਹਦੇ ਦਰਸ਼ਨ ਪਾਏ ਵਿਚਾਰਿਆਂ ਦੇ, ਨਹੀਂ ਤਾਂ ਅਸੀਂ ਪਾਪੀਆਂ ਨੇ ਕਿੱਥੇ ਦਰਸ਼ਨ ਪਾਣੇ।
ਹੂੰ
ਚਲੋ ਮਾਲਕ ਇਹਦੀ ਵੱਡੀ ਉਮਰ ਕਰੇ ਜਿਹੜੇ ਨਾਲ ਸਾਥ ਦੇਣ ਦੇ ਆ।
ਹੂੰ
ਤੇ ਚਲੋ ਅੱਗੇ ਰਾਸ਼ਨ ਰੂਸਣ ਲੋਕੀ ਆਂਦੇ, ਰਾਸ਼ਨ ਦੇ ਜਾਂਦੇ, ਕੋਈ ਕੰਬਲ ਦੇ ਜਾਂਦਾ, ਕੋਈ ਰਜਾਈਆਂ ਦੇ ਜਾਂਦਾ।
ਹੂੰ
ਸਤਿ ਸ੍ਰੀ ਅਕਾਲ। ਮਹਾਰਾਜ ਵੱਡੀ ਉਮਰ ਕਰੇ ਪੁੱਤਰ ਤੁਹਾਡੀ, ਰੱਬ ਇੱਥੇ ਤੱਕ ਪਹੁੰਚੇ ਨੇ ਤੇ ਸਾਨੂੰ ਕਦੇ ਕਿਸੇ ਨੇ 10 ਰੁਪਏ ਨਹੀਂ ਦਿੱਤੇ। ਚਲੋ ਮਾਲਕ ਵੱਡੀ ਉਮਰ ਕਰੇ ਮਹਾਰਾਜ।
ਹੂੰ। ਮਾਤਾ ਜੀ, ਕੀ ਹਾਲਾਤ ਨੇ ਇਸ ਸਮੇਂ? ਜੇਕਰ ਗੱਲ ਕਰੀਏ ਤੁਹਾਡੇ ਮਕਾਨ ਦੀ, ਦੇਖਿਆ ਵੀ ਉਹ ਦੀਵਾਰ ਵੀ ਢਹਿ ਗਈ ਤੇ ਨਾਲ ਕਿੰਨਾ ਪਾਣੀ ਵਗਣ ਡਿਆ ਤੇ।
ਹਾਂਜੀ, ਕੀ ਕਰਨਾ ਫਿਰ, ਦੁਨੀਆ ਨਾਲ ਹੀ ਆ ਪੁੱਤਰ। ਜੋ ਦੁਨੀਆ ਨਾਲ ਅਸੀਂ ਵੀ ਜੇ ਰੁੜ ਜਾਂਦੇ ਤੇ ਸਾਰੀ ਦੁਨੀਆ ਨੇ ਚੱਲ ਜਾਣਾ ਸੀ। ਤੇ ਇੰਨਾ ਸ਼ੁਕਰ ਕਰੋ, ਚਲੋ ਆਪਣੇ ਦੌੜ ਗਏ ਛੇਤੀ ਨਾਲ ਹੀ, ਸਮਾਨ ਸਮੂਨ ਛੱਡਿਆ।
ਹੂੰ
ਇੰਨਾ ਨਾ ਯਕਦਮ ਤੇ ਟੁੱਟ ਗਈ, ਇੰਨਾ ਨਾ ਪਾਣੀ ਹੈਗਾ।
ਹੂੰ
ਤੇ ਬੱਕਰੀਆਂ ਇਹ ਜਾਣ ਹੀ ਨਾ ਅਸੀਂ ਖਿੱਚ ਖਿੱਚ ਕੇ ਬੜੀ ਮੁਸ਼ਕਲ ਖੜੀਆਂ। ਚਲੋ ਜਾਨਵਰ ਅਸੀਂ ਬਚਾ ਲਏ, ਇੱਕ ਵਿਚਾਰੀ ਬੜੀ ਔਖੀ ਹੋ ਗਈ ਹੈ ਜਿਹੜੀ ਇਹ ਨਿੱਕੀ ਹੈ, ਜਿਹਦੇ ਦੋ ਬੱਚੇ ਹੈ।
ਹੂੰ ਹੂੰ ਹੂੰ।
ਇਹਨੇ ਵਿਚਾਰੀ ਨੇ ਬੜਾ ਕੀਤਾ।
ਮਾਤਾ ਜੀ, ਆਹ ਮੈਂ ਦੇਖਿਆ ਅੰਦਰ ਹੀ ਸਾਰਾ ਤੁਸੀਂ ਰੋਟੀ ਪਾਣੀ ਦਾ ਸਿਸਟਮ ਵੀ ਕੀਤਾ ਹੋਇਆ, ਤਾਂ ਚੁੱਲ੍ਹਾ ਵੀ ਅੰਦਰ ਰੱਖਿਆ, ਤੇ ਇਹ ਹਾਲਾਤਾਂ 'ਚ
ਚਲੋ ਹਾਂ, ਕੀ ਕਰਨਾ ਫਿਰ।
ਮਤਲਬ ਮਕਾਨ ਸਾਰਾ ਆਪ ਬਣਾਇਆ ਹੈ?
ਹਾਂਜੀ, ਆਪੇ ਬਣਾ ਲਿਆ। ਉਧਰ ਰਸੋਈ ਤੇ ਟੀਨ ਪਾਈ ਦੀ ਹੈ।
ਹੂੰ।
ਹਾਂ,
ਤੇ ਹੁਣ ਇਸੇ ਮਕਾਨ ਨੇ ਆਸਰਾ ਦਿੱਤਾ ਜਦੋਂ ਬਰਸਾਤਾਂ ਹੋਈਆਂ ਨੇ, ਹੈ ਨਾ?
ਇੱਥੇ ਇੱਥੇ ਕੱਟਣਾ, ਟਾਈਮ ਪਾਸ ਹੀ ਕਰਨਾ ਹੈ, ਔਰ ਕਿੱਥੇ ਜਾਣਾ।
ਹੂੰ
ਇਹ ਵਿਚਾਰਾ ਦਿਹਾੜੀਦਾਰ ਆ ਤੇ ਇਹਨੇ ਬੱਕਰੀਆਂ ਰੱਖੀ ਦੀਆਂ।
ਹੂੰ।
ਤੇ ਹਾਂ, ਪਰਿਵਾਰ ਇਹੋ ਹੀ ਹੈ ਮੇਰਾ ਮੁੰਡਾ, ਦੋਵੇਂ ਮਾਂ ਪੁੱਤਰ ਹੀ ਅਸੀਂ।
ਪਰਿਵਾਰ 'ਚ ਹੋਰ ਕੌਣ ਆ ਨਾਲ ਜੀ? ਬਸ, ਹੋਰ ਕੋਈ ਨਹੀਂ ਹੈ?
ਆਹ ਆਹ, ਉਹਨੂੰ 20 30 35 ਸਾਲ ਹੋਇਆ ਮਰੇ ਦੇ।
ਵਾਹਿਗੁਰੂ।
ਤੇ ਆਹ ਮੁੰਡੇ ਨੇ ਲੋਕਾਂ ਦਾ ਕੰਮ ਕੰਮ ਕਰਕੇ ਟਾਈਮ ਪਾਸ ਕਰ ਲਿਆ ਸੀ। ਹੁਣ ਚੱਲ ਤਗੜਾ ਹੋਇਆ, ਹੁਣ ਦਿਹਾੜੀ ਦਿਹੂੜੀ ਲਾਉਂਦਾ।
ਹੂੰ
ਤੇ ਹੁਣ ਕਿਤੇ ਦੇਖਣਾ ਵੀ ਮੈਂ ਕਿਤੇ ਬੱਕਰੀ ਬੁੱਕਰੀ ਵੇਚ ਕੇ ਕਿਤੇ ਇਹਦਾ ਵਿਆਹ ਵੂਹ ਕਰੀਏ ਕਿਤੇ।
ਹੂੰ।
ਅਸੀਂ ਵੀ।
ਮਾਤਾ, ਇਹ ਹਾਲਾਤ ਨੇ ਤੇ ਮੈਂ ਦੇਖ ਰਿਹਾ ਤੁਹਾਡੇ ਮੂੰਹ 'ਤੇ ਮੁਸਕਰਾਹਟ ਹੈ, ਸਾਨੂੰ ਵੀ ਚੜ੍ਹਦੀ ਕਲਾ ਤੁਸੀਂ ਕਰਦੇ ਪਏ ਹੋ, ਵੀ ਜੋ ਜੋਸ਼ ਹੈ ਤੁਹਾਡੇ ਅੰਦਰ ਕਿ ਭਾਣਾ ਭਾਣਾ ਮੰਨਦੇ ਪਏ ਹੋ ਬਸ।
ਹਾਂਜੀ, ਕੀ ਕਰਨਾ ਫਿਰ, ਇਹ ਮਹਾਰਾਜ ਦਾ ਕੀਤੇ ਦਾ ਜਿਹੜਾ ਨਾ ਉਹ ਚਲੋ ਜਾਂਦਾ, ਬੰਦੇ ਦਾ ਕੀਤੇ ਦਾ ਉਹ ਨਹੀਂ ਹੁੰਦਾ, ਉਹ ਚਲਾਉਂਦਾ।
ਹੂੰ
ਚਲੋ ਜੋ ਮਾਲਕ ਨੂੰ ਮਨਜ਼ੂਰ ਹੈ, ਚਲੋ ਮਹਾਰਾਜ ਵੱਡੀ ਵੱਡੀ ਉਮਰ ਕਰੇ ਜਿਹੜਾ ਤੁਸੀਂ ਲੈ ਕੇ ਇੱਥੇ ਆਏ ਤੇ ਚਲੋ ਸਾਨੂੰ ਵੀ ਆਸਰਾ ਹੋ ਗਿਆ ਵੀ ਚਲੋ ਜਿਹੜਾ ਕੋਈ ਪੈਸਾ ਧੇਲਾ ਚੱਲ ਬੰਦਾ ਘਰ ਦਾ ਖਰਚਾ ਕਰ ਲੈਂਦਾ।
ਹੁਣ ਬਾਬਾ ਜੀ ਨੇ ਕੱਪੜੇ ਵੀ ਦੀ ਸੇਵਾ ਵੀ ਲਾਈ, ਨਾਲ ਮਾਇਆ ਵੀ ਦਿੱਤੀ ਆ।
ਹਾਂਜੀ ਹਾਂਜੀ।
ਤੇ ਪਹਿਲੀ ਵਾਰੀ ਪਹੁੰਚੇ ਇੱਥੇ?
ਹਾਂਜੀ, ਪਹਿਲੀ ਵਾਰੀ ਆਏ ਨੇ।
ਉੱਦਾਂ ਕੋਈ ਨਹੀਂ ਪਹੁੰਚਿਆ?
ਨਾ ਨਾ, ਇਹ ਤਾਂ ਲੱਗ ਉੱਧਰ ਸਾਡੇ ਮਹੱਲੇ 20-20 ਹਜ਼ਾਰ ਰੁਪਇਆ ਲੋਕਾਂ ਨੂੰ ਦੇ ਕੇ ਗਏ ਲੋਕੀ।
ਇੱਥੇ ਕੋਈ
ਸਾਡੇ ਨਹੀਂ ਆਉਂਦਾ ਕੋਈ ਵੀ। ਇਹ ਪਹਿਲਾ ਚਾਂਸ ਹੈ ਬਾਬੇ ਹੋਣੀ ਸਾਡੇ ਘਰ ਦਰਸ਼ਨ ਪਾਉਣਾ ਨਹੀਂ, ਅਸੀਂ ਇਹਦੇ ਦਰਸ਼ਨ ਪਾਏ ਵਿਚਾਰਿਆਂ ਨੇ, ਨਹੀਂ ਤਾਂ ਅਸੀਂ ਪਾਪੀਆਂ ਨੇ ਕਿੱਥੇ ਦਰਸ਼ਨ ਪਾਣੇ। ਤੇ ਅੱਗੇ ਮੈਂ ਡੇਲੀ ਗੁਰਦੁਆਰੇ ਜਾਣਾ, ਸਵੇਰੇ 4 ਵਜੇ ਨਾਲ ਨਾਲ ਗੁਰਦੁਆਰੇ ਚਲੇ ਜਾਣਾ। ਹੁਣ ਗੁਰਦੁਆਰੇ ਜਾਏ ਨਹੀਂ ਜਾਂਦਾ, ਲੱਤਾਂ ਨਹੀਂ ਚੱਲਦੀ, ਜਾਣਾ ਕਿਸ ਤਰ੍ਹਾਂ।
ਮਾਤਾ, ਜਦੋਂ ਫਿਰ ਵਿਪਤਾ ਪਈ ਹੈ, ਕਿੱਦਾਂ ਕਿੱਦਾਂ ਇਹ ਚੋਂ ਨਿਕਲੇ ਹੋ ਤੁਸੀਂ? ਵੀ ਪਾਣੀ ਕਿੰਨਾ ਕਿੰਨਾ?
ਬੜੀ ਜਿੱਦਣ ਅਸੀਂ ਲਿੱਤਾ ਸੀ ਨਾ, ਮੇਰੇ ਮੁੰਡੇ ਨੇ ਮੈਨੂੰ ਇੰਨੇ ਇੰਨੇ ਪਾਣੀ ਚੋਂ ਕੱਢ ਕੇ ਖੜਿਆ ਸੀ। ਤੇ ਮੈਂ ਰਾਮਾ ਆਇਆ ਦਾਣੇ ਕੱਢ ਲੈ ਬਾਹਰ ਦਾਣੇ, ਕਹਿੰਦਾ ਆਪਣੀ ਜਾਨ ਨਾਲ ਦੇਖ ਦਾਣੇ ਲੱਭਣ ਦੇ ਦੀ ਪੇਟੀ ਦਾਣੇ ਦੁਣੇ, ਫਿਰ ਕੋਈ ਨਹੀਂ ਦਾਣੇ ਦੁਣੇ ਕੱਢੇ, ਫਿਰ ਉਹ ਪੇਟੀ
ਹੁਣ ਵੀ ਦੇਖਿਆ ਮੈਂ ਦਾਣੇ ਬਾਹਰ ਰੱਖੇ ਆ, ਗਿੱਲੇ ਹੋ ਗਏ ਦਾਣੇ ਫੇਰ ਮੀਂਹ ਕਰਕੇ।
ਚਲੋ ਹੁਣ ਦੇ ਹੁਣ ਜਿਹੜਾ ਨੁਕਸਾਨ ਹੋਣਾ ਉਹ ਤੇ ਗਿਆ ਪੁੱਤਰ, ਉਹ ਹੁਣ ਕਿੱਥੋਂ ਬਣਨਾ ਹੋਣਾ। ਚਲੋ ਮਾਲਕ ਇੰਦੀ ਵੱਡੀ ਉਮਰ ਕਰੇ ਜਿਹੜੇ ਨਾਲ ਸਾਥ ਦੇਣ ਦੇ ਆ। ਤੇ ਚਲੋ ਅੱਗੇ ਰਾਸ਼ਨ ਰੂਸਣ ਲੋਕੀ ਆਂਦੇ ਰਾਸ਼ਨ ਦੇ ਜਾਂਦੇ, ਕੋਈ ਕੰਬਲ ਦੇ ਜਾਂਦਾ, ਕੋਈ ਰਜਾਈਆਂ ਦੇ ਜਾਂਦਾ। ਤੇ ਚਲੋ ਆਪਣੀਆਂ ਤੇ ਜਿਹੜੀਆਂ ਆਈਆਂ ਉਹ ਤੇ ਗਈਆਂ, ਹੁਣ ਲੋਕੀ ਦੇ ਜਾਂਦੇ, ਰਜਾਈਆਂ ਰਜੂਈਆਂ, ਬਿਸਤਰੇ ਦੇ ਜਾਂਦੇ ਆ। ਐਵੇਂ ਕਿਉਂ ਕਹਿਣਾ ਵੀ ਨਹੀਂ ਲੈ ਕੇ ਕਹਿਣਾ ਵੀ ਨਹੀਂ ਅਸੀਂ ਲਏ, ਗਲਤ ਕੰਮ ਹੈ। ਮੈਂ ਲੋਕਾਂ ਨੂੰ ਕੀ ਕਹਿੰਦੀ, ਜਿਹੜੀ ਚੀਜ਼ ਲੈਣੀ ਹੈ ਕਹਿਣਾ ਨਹੀਂ ਵੀ ਮੈਂ ਨਹੀਂ ਲਈ। ਅਸੀਂ ਇਹ ਕੱਲ੍ਹ ਆਲੂ ਦੇ ਗਏ ਕੋਈ 4-5 ਕਿਲੋ, ਭਾਈ ਆਏ ਦੇ ਸੀ ਮੁਸਲਮਾਨ। ਫਿਰ ਮੈਨੂੰ ਕਹਿੰਦਾ ਮਾਤਾ ਤੇਰੇ ਕੋਲ ਤੁਰੰਦਾ ਤੇ ਇੱਥੇ ਬੈਠ। ਫਿਰ ਬਾਬਾ ਮੈਨੂੰ ਦੇ ਗਏ ਦੇਸੀ ਤੇਲ ਦੀਆਂ ਦੋ ਬੋਤਲਾਂ ਦੇ ਗਏ, ਸਾਰਾ ਸੌਦਾ ਦੇ ਗਏ ਚੌਂਕੇ ਦਾ।
ਹੁਣ ਸੌਖੀ ਹੋ?
ਹਾਂ, ਹੁਣ ਠੀਕ ਹੈ, ਖਾਣੇ ਰੋਟੀ ਟਾਈਮ ਦੀ।
ਦਾਣੇ ਹੋ ਗਏ ਹੈਂ?
ਹਾਂਜੀ, ਨਹੀਂ ਆਟਾ ਆਟਾ ਦਿੰਦੇ ਨੇ।
ਦਿੰਦੇ ਆ।
ਹਾਂਜੀ।
ਠੀਕ।
ਦਾਣੇ ਉਹਨਾਂ ਦੇ ਚਲੋ ਜਿੰਨਾ ਚਿਰ ਚੱਲਣਗੇ ਉਨਾ ਚਿਰ ਠੀਕ ਹੈ, ਜਦੋਂ ਮੁੱਕ ਜਾਏਗਾ ਫਿਰ ਲੈ ਲਿਆ ਕਰਾਂਗੇ ਮੁੱਲ। ਚਲੋ ਮਾਲਕ ਟਾਈਮ ਪਾਸ ਕਰੇ ਮਹਾਰਾਜ ਸਾਰਿਆਂ ਦਾ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਮਹਾਰਾਜ ਤੰਦਰੁਸਤੀ ਦੇ ਮਹਾਰਾਜ, ਜਿਹੜੇ ਆਏ ਦੇ ਵਿਚਾਰੇ ਲੰਮੀ ਲੰਮੀ ਉਮਰਾਂ ਕਰੇ ਗੁਰੂ ਮਹਾਰਾਜ।